ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਤੇ ਮੇਰੇ ਮਾਮਾ ਜੀ DSP ਨੇ।
ਫਿਰ ਮੈਂ ਕੀ ਕਰਾਂ?
ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚੱਲੀ।
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਆ, ਠੀਕ ਆ?
ਮੈਡਮ ਜੀ,
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਆ, ਮੇਰੇ ਤੋਂ ਹੱਕ ਆ। ਇਹਨੇ ਚੀਕਾਂ ਮਾਰਨ ਲਈ ਕਿਹੜੀ ਗੱਲ ਆ?
ਚੈਕਿੰਗ ਕਿੱਦਾਂ ਕਰਨਾ ਹੈ?
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ DSP ਦੀ। ਤੇ ਤੂੰ ਕੌਣ ਆ? ਬੇਵਕੂਫ ਤੂੰ ਆ। ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਇਹਨਾਂ ਮਾਮਾ DSP ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ।
ਮਾੜੀ ਮੋਟੀ ਸਾਮੀ ਨਹੀਂ ਹੈਗੀ, ਠੀਕ ਹੈ ਨਾ?
ਕੀ ਉਹ ਸਾਮੀ ਸਾਮੀ ਹੋਊਗੇ, ਆਪਣੇ ਘਰ ਚ ਹੋਊਗੀ।
ਇੱਥੇ ਵੀ ਬਹੁਤ ਨੇ।
ਸੋ ਲਾਈਵ ਤਸਵੀਰਾਂ ਦਿਖਾ ਰਿਹਾ ਜਲੰਧਰ ਤੋਂ, ਰੇਲਵੇ ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਤੇ ਮੌਕੇ ਤੇ ਗੱਡੀ ਚੈੱਕ ਕੀਤੀ ਜਾ ਰਹੀ ਹੈ।
ਤੇ ਨਹੀਂ, ਮੈਂ ਤੇ ਜੀਆਰਪੀ ਦੇ ਸਟਾਫ ਤੋਂ ਤੇ ਇੱਥੇ ਦੇ ਰਹਿਣ ਵਾਲੇ ਆ ਤੇ ਨੋਨ ਨੇ ਸਾਡੇ ਤੇ ਆਪਣੇ ਖਾਣਾ ਵਗੈਰਾ ਲੈ ਕੇ ਆਏ ਸੀਗੇ ਤੇ ਮੈਂ ਉਹਨਾਂ ਨੂੰ ਮਿਲ ਕੇ ਗਿਆ।
ਫਸਟ ਆਫ ਆਲ ਭਾਜੀ, ਕੈਮਰਾ ਬੰਦ ਕਰੋ।
ਕਿਉਂ ਸਰ, ਚੈੱਕ ਕਰੋ ਗੱਡੀ।
ਕੈਮਰਾ ਬੰਦ।
ਹਾਂਜੀ।
ਕੀ ਬੰਦ?
ਕੈਮਰਾ ਬੰਦ।
ਲਾਈਵ ਚੱਲ ਰਿਹਾ ਵਾ, ਰਿਪੋਰਟਰ ਹੈ, ਮੇਰੇ ਤੋਂ ਹੱਕ ਆ। ਸਰ, ਗੱਡੀ ਚੈੱਕ ਕੀਤੀ ਜਾਵੇ ਕਾਈਂਡਲੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਸਰ, ਗੱਡੀ ਚੈੱਕ ਕਰੋ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ ਜਾਵੇ?
ਮੈਡਮ, ਚੁੱਪ ਕਰੋ, ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਦੇ,
ਜੀ।
ਕਿਹੜੀ ਗੱਲੋਂ ਗੱਡੀ ਚੈੱਕ ਕੀਤੀ
ਉਹਨਾਂ ਨਾਲ ਗੱਲ ਕਰਦੇ ਆ।
ਜੀ।
ਜਾਵੇ? ਕਾਲਾ ਮਾਲ ਵੇਚਦੇ ਪਿਆ।
ਕਿਹੜਾ ਮਾਲ?
ਤੂੰ ਕਿਹੜੀ ਗੱਲੋਂ ਗੱਡੀ ਪਹਿਲੀ ਕਿਹੜੀ ਤੂੰ ਲਾਈਵ ਹੋਇਆ ਹੈ?
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਿਹਦੇ ਤੋਂ ਪੁੱਛ ਕੇ ਤੂੰ ਲਾਈਵ ਹੋਇਆ? ਕਿਹਦੇ ਤੋਂ ਪੁੱਛ ਕੇ ਤੂੰ ਸਾਡੀ ਵੀਡੀਓ ਸ਼ੂਟ ਕਰ ਰਿਹਾ ਹੈ?
ਕਿਹਦੇ ਕੋ? ਮੈਨੂੰ ਕਿਸੇ ਕੋ, ਮੈਨੂੰ ਕੋ ਪੁੱਛਣ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ।
ਕੈਮਰਾ ਬੰਦ ਕਰ। ਕੈਮਰਾ ਬੰਦ। ਸਟੇਸ਼ਨ ਤੇ ਖੜੀ, ਜਿੱਥੇ ਮਰਜ਼ੀ ਖੜੀ ਹੋ।
ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਕਿਹੜੀ ਗੱਡੀ ਚੈੱਕ ਕਰੋ?
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜੇ ਆ, ਰੇਲਵੇ ਦੇ ਜੀਆਰਪੀ ਦਾ ਬੰਦਾ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ ਸਾਡੇ ਉਹ।
ਇਹਨੇ ਨਹੀਂ, ਉਹਨਾਂ ਦੀ ਹਦੂਦ ਦੇ ਅੰਦਰ ਆ ਜੀ।
ਸਰ, ਆਪ ਹੀ ਗੱਡੀ ਚੈੱਕ ਕਰਾ ਲਓ।
ਕੋਈ ਗੱਲ ਨਹੀਂ ਭਾਜੀ।
ਮੈਂ ਅੰਦਰ ਨਹੀਂ ਹੈਗੀ, ਮੈਂ ਬਾਹਰ ਆ।
ਸਰ, ਗੱਡੀ ਗੱਡੀ ਸਰ ਚੈੱਕ ਕਰਾ ਲਓ ਜੀ।
ਤੇਰਾ ਮਤਲਬ ਨਹੀਂ ਹੈਗਾ ਲਾਈਵ। ਪਹਿਲਾਂ ਕੈਮਰਾ ਬੰਦ ਕਰ।
ਸਰ ਉਹਨਾਂ ਨੂੰ ਕਰਾਓ।
ਕਰ ਗੱਡੀ ਚੈੱਕ ਨਹੀਂ ਕਰ।
ਗੱਡੀ ਚ ਗੱਲ ਮੋਰੇ ਗੱਲ ਕੈਮਰਾ।
ਇਹ ਕੀ ਕਰਨਾ ਗਾੜੀ ਚ?
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ। ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ।
ਮੈਂ ਵੀ ਇੱਜ਼ਤ ਨਾਲ ਗੱਲ ਕਰ ਲਈ।
ਹੱਥ ਹੁੱਥ ਨਾ ਮੇਰੇ ਨਾਲ ਹਿਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ ਸਾਡੇ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਆਪਣੇ ਕੰਮ ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਚੱਲੀ
ਲੜਾਈ ਨਾ ਕਰੋ ਮੈਡਮ ਜੀ।
ਤੁਸੀਂ ਵੀ ਸਾਡੇ ਕੇ ਕੁਛ ਨਹੀਂ ਆ, ਠੀਕ ਆ?
ਹਾਂ, ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ, ਤੁਹਾਡੇ ਨਾਲ ਦਾ ਹੀ ਹੈ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ
ਸਰ, ਇਹ ਕੀ ਲੱਗਦੇ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਨੋਨ ਨੇ, ਕੋਈ ਨਹੀਂ,
ਲੋਨ
ਨਹੀਂ, ਕੀ ਲੱਗਦੇ ਨੇ?
ਘਰ ਦੇ ਹੀ ਫੈਮਿਲੀ ਮੈਂਬਰ
ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਤੂੰ ਪੁਲਿਸ ਵਾਲੇ ਲੈ ਕੇ ਆਇਆ, ਲਾਈਵ ਨਹੀਂ ਹੋ ਰਿਹਾ।
ਨਹੀਂ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ ਜੀ।
ਕਿਹੜੇ ਗੱਲੋਂ ਲਾਈਵ ਹੋ ਰਹੀ ਹੈ? ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੈਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਹਾਂ। ਫਿਰ ਤੇਰਾ ਮਤਲਬ ਹੀ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੇ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ।
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ, ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਹੋਈਏ, ਲਾਈਵ ਹੋਣ ਦਾ, ਗੱਡੀ ਚੈੱਕ ਕਰਨ ਦਾ। ਜਦੋਂ ਤੂੰ ਪਹਿਲਾਂ ਆਇਆ, ਤੈਨੂੰ ਫੈਮਿਲੀ ਮੈਂਬਰ ਆ, ਮੈਂ ਵੀ ਕਿਹਾ ਕਿ ਫੈਮਿਲੀ ਮੈਂਬਰ ਆ।
ਹੈ ਨਹੀਂ ਕੁਛ ਨਹੀਂ ਯਾਰ।
ਦੇਖ।
ਇਹ ਹੋ ਕੇ ਗਿਆ ਜਦੋਂ ਮੈਂ ਪਹਿਲਾਂ ਕਹਿ ਰਹੀ ਸੀ ਅਸੀਂ ਫੈਮਿਲੀ ਮੈਂਬਰ ਆ, ਸਰ ਨੇ ਵੀ ਕਿਹਾ
ਨਹੀਂ, ਜੇ ਤੁਸੀਂ ਫੈਮਿਲੀ ਮੈਂਬਰ ਨੇ, ਇਹਨਾਂ ਚੀਕਾਂ ਮਾਰਨ ਲਈ ਕਿਹੜੀ ਗੱਲ ਆ? ਇਹਨਾਂ ਚੀਕਾਂ ਮਾਰਨ ਵਾਲੀ ਕੀ ਗੱਲ ਆ?
ਮਤਲਬ ਕੀ ਤੇਰਾ?
ਮੈਂ ਆਪਣੀ ਫਰਜ਼ ਨਿਭਾ ਰਿਹਾ ਤੁਹਾਡੇ।
ਮੇਰੀ ਗੱਲ ਸੁਣੋ।
ਮੈਂ ਬੋਲੋ।
ਨਾ ਬੋਲੋ।
ਬੋਲੋ।
ਅਸੀਂ ਕਿਸੇ ਮੁੰਡਿਆਂ 'ਚ ਨਹੀਂ ਹੈਗੀਆਂ, ਸਾਡੇ ਨਾਲ ਕੋਈ ਮੁੰਡਾ ਨਹੀਂ ਹੈਗਾ ਜਿਹੜਾ ਤੂੰ ਪੁਲਿਸ ਲੈ ਕੇ ਆ ਕੇ ਸਾਡੀ ਗੱਡੀ ਦੀ ਚੈਕਿੰਗ ਕਰਨ ਵਾਲਾ ਹੁੰਦਾ। ਕੌਣ ਹੈ ਤੂੰ?
ਇਹ ਵੀ ਤੁਸੀਂ ਪੁਲਿਸ ਵਾਲਾ ਹੀ ਬਿਠਾਇਆ ਵਾ।
ਇਹ ਮੇਰੇ ਬ੍ਰਦਰ ਨੇ।
ਹਾਂ, ਇਹ ਪੁਲਿਸ ਵਾਲਾ ਹੀ ਹੈ।
ਸਾਡੇ ਨੌਨ 'ਚ ਨੇ।
ਇਹ ਪੁਲਿਸ ਵਾਲਾ ਹੀ ਹੈ ਤੇ ਬਾਕੀ ਵੀ ਪੁਲਿਸ ਵਾਲੇ ਹੀ ਆਏ ਆ।
ਪੁਲਿਸ ਵਾਲੇ ਮੇਰੇ ਵੀ ਹੈਗੇ ਨੇ।
ਹਾਂ, ਤੇ ਫੇਰ ਸੱਦ ਲਓ।
ਵੀ ਹੈਗਾ ਹੈ।
ਸੱਦ ਲਓ।
ਠੀਕ ਹੈ ਨਾ?
ਅਸੀਂ ਹਾਂ।
ਮੇਰੇ ਵੀ ਹੈਗੇ ਨੇ ਪੁਲਿਸ ਵਾਲੇ, ਮੇਰੇ ਮਾਮਾ ਜੀ DSP ਨੇ।
ਫਿਰ ਮੈਂ ਕੀ ਕਰਾਂ DSP? ਫਿਰ ਮੈਂ ਕੀ ਕਰਾਂ DSP ਤੇ?
ਗੱਡੀ ਦੀ ਚੈਕਿੰਗ।
ਮੈਨੂੰ ਕੋਈ ਟੈਨਸ਼ਨ ਨਹੀਂ ਕਿਸੇ DSP ਦੀ। ਮੈਂ ਆਪਣਾ ਕੰਮ ਕਰ ਰਿਹਾ, ਮੈਨੂੰ ਕਿਸੇ DSP ਦੀ ਕੋਈ ਟੈਨਸ਼ਨ ਨਹੀਂ ਗੀ।
DSP ਤੇ ਫਿਰ ਤੈਨੂੰ
ਜਾਓ, DSP ਸਾਹਿਬ ਨੂੰ ਸੱਦ ਲਓ, DSP ਸਾਹਿਬ ਨੂੰ ਸੱਦ ਲਓ। DSP ਸਾਹਿਬ DC ਨਹੀਂ ਲੱਗੇ ਸ਼ਹਿਰ ਦੇ?
ਤੂੰ ਵੀ ਡੀਸੀ ਨਹੀਂ ਲੱਗਾ।
ਹਾਂ, ਤੇ ਮੈਂ ਕਹਿ ਨਹੀਂ ਰਿਹਾ, ਤੁਸੀਂ ਆਪ ਕਹਿ ਰਹੇ DSP ਹੈ।
ਹਾਂ, ਤੇ ਤੂੰ ਵੀ ਡੀਸੀ ਨਹੀਂ ਲੱਗਾ।
ਇਹਨਾਂ ਨੂੰ ਬੋਲਣ ਦੀ ਅਕਲ ਸਿਖਾਓ। ਜਿਹੜੇ ਇਹਨਾਂ ਮਾਮਾ DSP ਹੈ ਤੇ ਮਾਮਾ ਜੀ ਨਾਲ ਰੱਬ ਨਹੀਂ ਲੱਗੇ। ਤੇ ਤੂੰ ਕੌਣ ਹੁੰਦੀ ਹੈ? ਤੂੰ ਕੌਣ ਹੁੰਦੀ ਹੈ? ਤੂੰ ਡੀਸੀ ਲੱਗੀ ਹੈ?
ਹਾਂ, ਡੀਸੀ ਲੱਗੀ ਆ।
ਕੀ ਡੀਸੀ ਲੱਗੀ ਹੈ? ਤੂੰ ਕੌਣ ਹੈ? ਤੇ ਤੂੰ ਕੌਣ ਹੈ? ਬੇਵਕੂਫ ਤੂੰ ਹੈ, ਬੇਵਕੂਫ ਤੂੰ ਹੈ।
ਵਾਈ ਤੂੰ ਹੋਣਾ ਬਿਨਾਂ ਗੱਲ ਤੋਂ।
ਮੈਂ ਆਪਣਾ ਕੰਮ ਕਰ ਰਿਹਾ।
ਘਰ ਮਾਂ ਭੈਣ ਹੈਗੀ?
ਕੀ?
ਤੇਰੇ ਘਰ ਭੈਣ ਹੈ?
ਕੀ ਕਰ ਰਹੇ ਸੀ ਗੱਡੀ 'ਚ?
ਭੈਣਾਂ ਦੀ ਕੋਈ ਵੀਡੀਓ ਸ਼ੂਟ ਕਿ ਮੈਨੂੰ ਭੈਣਾਂ ਨੂੰ ਕੋਈ ਏਦਾਂ ਬੈਠਾ ਹੋਵੇ, ਤੇਰੀ ਭੈਣ ਦੀ ਕੋਈ ਅਸੀਂ ਵੀਡੀਓ ਸ਼ੂਟ ਕਰੀਏ ਫੇਰ?
ਕੀ? ਸਾਡੇ ਤੁਸੀਂ ਇੱਥੇ ਸਟੇਸ਼ਨ ਤੇ ਖੜੇ ਸੀ ਨਾ, ਠੀਕ ਆ?
ਮੈਂ ਜੌਬ ਤੇ ਸੀ, ਠੀਕ ਹੈ ਨਾ?
ਇੱਥੇ ਕਿਹੜੀ ਤੁਸੀਂ ਇੱਥੇ ਕਿਹੜੀ ਔਨ ਡਿਊਟੀ ਤੁਸੀਂ, ਇੱਥੇ ਕਿਹੜੀ ਤੁਸੀਂ ਪੁਲਿਸ ਦੀ ਭੂਮਿਕਾ ਨਿਭਾ ਰਹੇ ਔਨ ਡਿਊਟੀ ਹੋ ਕੇ?
ਦਾ ਕੰਮ ਹੈ। ਔਨ ਡਿਊਟੀ ਮੈਂ ਸੀਗੀ, ਮੇਰੀ ਭੁੱਖ ਲੱਗੀ ਸੀ, ਅਸੀਂ ਖਾਣ ਆਏ ਸੀ।
ਹੈਂ? ਨਹੀਂ, ਇੱਥੇ ਕਿਹੜੀ, ਨਹੀਂ, ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਤੁਸੀਂ ਡਿਊਟੀ ਦੀ? ਇੱਥੇ ਕਿਹੜੀ ਭੂਮਿਕਾ ਨਿਭਾ ਰਹੇ ਹੈ?
ਨਿਭਾਉਣੀਆਂ ਮੈਨੂੰ।
ਹਾਂ, ਤੇ ਸਾਨੂੰ ਵੀ ਨਾ ਸਿਖਾਓ।
ਮਾੜੀ ਮੋਟੀ ਸਾਮੀ ਨਹੀਂ ਹੈਗੀ।
ਕੀ?
ਠੀਕ ਹੈ ਨਾ?
ਉਹ ਸਾਮੀ ਸਾਮੀ ਹੋਊਗੀ, ਆਪਣੇ ਘਰ ਚ ਹੋਊਗੀ।
ਵੀ ਬਹੁਤ ਨੇ।
ਸਾਨੂੰ ਕੋਈ ਟੈਨਸ਼ਨ ਨਹੀਂ ਹੈ ਤੇਰੇ ਅੱਗੇ ਸਾਮੀ ਦੀ। ਸਾਨੂੰ ਕੋਈ ਸਾਮੀ ਦੀ ਟੈਨਸ਼ਨ ਨਹੀਂ ਹੈ।
ਉਹ ਜਾਓ ਯਾਰ, ਤੁਸੀਂ ਕਿੱਥੇ ਲੈ
ਨਾ ਕਰਨਾ ਬਹੁਤ, ਪਤਾ ਨਹੀਂ ਕਿੰਨੇ ਪੈਸੇ ਪਾਉਣੇ ਬਣਾਤਾ ਹੈ।
ਤੇ ਤੁਹਾਨੂੰ ਇੱਥੇ ਕਿੰਨੇ ਹੱਕ ਦੇਤਾ ਗੱਡੀ ਲਾ ਕੇ ਖੜੇ ਹੁੰਦਾ ਹੈ?
ਰੇਲਵੇ ਸਟੇਸ਼ਨ ਤੇ ਮੈਂ ਤੂੰ ਰੋਕ ਨਹੀਂ ਸਕਦਾ
ਹੈਂ? ਤੇ ਫਿਰ ਪੁਲਿਸ ਹੀ ਚੈੱਕ ਕਰ ਰਹੀ, ਮੈਂ ਨਹੀਂ ਚੈੱਕ ਕਰ ਰਿਹਾ।
ਕੀ ਨਿਕਲਿਆ ਗੱਡੀ ਚੋਂ?
ਹੈਂ?
ਕੀ ਬਰਾਮਦ ਹੋਇਆ ਤੈਨੂੰ ਗੱਡੀ ਬਰਾਮਦ ਕੀ ਹੋਇਆ?
ਤੇ ਚੈੱਕ ਨਹੀਂ ਪੁਲਿਸ ਦਾ ਕਰਨਾ ਫਰਜ਼ ਨਹੀਂ? ਨਾ ਹੋਵੇ।
ਪੁੱਛਣ ਨਹੀਂ ਤੈਨੂੰ ਮੇਰੀ ਗੱਡੀ ਚੋਂ ਬਰਾਮਦ ਕੀ ਹੋਇਆ?
ਨਾ ਹੋਵੇ ਤੇ ਪੁਲਿਸ ਚੈੱਕ ਨਹੀਂ ਕਰ ਸਕਦੇ? ਤੂੰ ਡੀਸੀ ਲੱਗੀ ਹੈ।
ਤੂੰ ਦੱਸ ਕੀ ਕਰੇਗਾ?
ਕੀ ਕਰਾਂਗਾ? ਆਪਣੀ ਚੈਕਿੰਗ ਕਰਾਓ, ਗੱਲ ਮੁੱਕੀ।
ਜਾਓ ਜੀ, ਜਾਓ ਮੈਡਮ।
ਅਕਲ ਸਿਖਾਓ ਭਾਈ ਇਹਨਾਂ ਨੂੰ, ਹਨਾ?
ਤੁਹਾਨੂੰ ਭਾਜੀ ਮੈਂ
ਜੇ ਇਹਨਾਂ ਦਾ ਮਾਮਾ DSP ਤੇ ਮਾਮਾ ਜੀ ਡੀਸੀ ਥੋੜੀ ਲੱਗ ਗਏ ਆ। ਮਾਮਾ ਜੀ ਰੂਲ ਨਹੀਂ, ਮਾਮਾ ਜੀ ਦੀ ਗੱਡੀ ਨਹੀਂ ਚੈੱਕ ਹੋ ਸਕਦੀ, ਹਨਾ?
ਕੱਢ ਦੋ।
ਮਾਮਾ ਜੀ ਦੀ ਜਦੋਂ ਗੱਡੀ ਨਹੀਂ ਚੈੱਕ ਹੋ ਸਕਦੀ, ਇਹ ਗੱਡੀ ਪੁਲਿਸ ਨੇ ਚੈੱਕ ਕੀਤੀ ਹੈ।
ਫੈਮਿਲੀ ਮੈਂਬਰ ਆ, ਉਹਨਾਂ ਕਿ ਮੈਨੂੰ ਲੋਨ ਤੇ ਨੇ, ਫਿਰ ਤੂੰ ਪੁਲਿਸ ਨੂੰ ਲੈ ਕੇ ਕਿਹੜੀ ਗੱਲੋਂ ਆਇਆ ਗੱਡੀ ਚੈੱਕ ਕਰਨ?
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਉਹ ਚਲੋ ਕੋਈ ਨਹੀਂ, ਉਦਾਂ ਦੀ ਗੱਲ ਹੁੰਦੀ ਆ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਜਦੋਂ ਭਾਜੀ ਤੁਹਾਨੂੰ ਇਹ ਪਹਿਲਾਂ ਕਹਿ ਚੁੱਕੇ ਆ ਕਿ ਅਸੀਂ ਨੋਨ ਚ ਵਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਕਿ ਕੁੜੀਆਂ ਪੁਲਿਸ ਲੈ ਕੇ
ਉਹ ਚਲੋ ਕੋਈ ਨਹੀਂ, ਉਦਾਂ ਲਾ।
ਤੇ ਪੁਲਿਸ ਗੱਡੀ ਨਹੀਂ ਚੈੱਕ ਕਰ ਸਕਦੀ?
ਚੈੱਕ ਕਰ ਰਿਹਾ ਤੇ ਮਤਲਬ ਕਿ ਲਾਈਵ ਹੋਣ ਦਾ।
ਚਲੋ ਕੋਈ ਨਹੀਂ।
ਮੈਂ ਲਾਈਵ ਚਲਾ ਰਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਚੈਕਿੰਗ ਕੀਤੀ ਆ।
ਜਾਓ, ਜਾ ਕੇ ਰਿਟ ਪਾ ਦਿਓ, ਰਿਟ ਪਾ ਦਿਓ ਜਾ ਕੇ।
ਰਿਟ ਪਾਣੀ ਸੌਖੀ ਨਹੀਂ ਹੈਗੀ।
ਪਾ ਦਿਓ ਤੁਸੀਂ, ਤੁਹਾਨੂੰ ਹੀ ਕਹਿ ਰਹੇ ਆ।
ਪਾਣੀ ਨੂੰ ਹੱਥ ਪਾਣਾ ਸੌਖਾ ਠੀਕ ਹੈ, ਮਾੜੀ ਮੋਟੀ ਸਾਮੀ ਨਹੀਂ ਹੈਗੀ, ਲਵਾਣੀਆਂ ਵੀ ਧੀਆਂ ਨੇ ਵੀ।
ਕੀ ਕੀ? ਸਾਨੂੰ ਸਾਮੀ ਸੁਮੀ ਦੀ ਕੋਈ ਟੈਨਸ਼ਨ ਨਹੀਂ ਹੈ, ਨਾ ਸਾਨੂੰ ਪੈਸੇ ਪੂਸੇ ਦੀ ਟੈਨਸ਼ਨ ਹੈ। ਉਹ ਭੁਲੇਖਾ ਕੱਢ ਦੋ ਤੁਸੀਂ ਆ।
ਤੂੰ ਲਾਈਵ ਹੋਏਗਾ ਤੇ ਆਪਣਾ ਆਪ ਦਿਖਾਏਗਾ। ਕੱਲਾ ਮੌਤ ਦੇ।
ਸੋ ਇਹ ਤਸਵੀਰਾਂ ਨੇ ਜਲੰਧਰ ਦੀਆਂ, ਦੱਸਦੀ ਕਿ ਅਜਿਹੀਆਂ ਲੜਕੀਆਂ ਰਾਤ ਨੂੰ ਸਟੇਸ਼ਨ ਤੇ ਘੁੰਮ ਰਹੀਆਂ ਨੇ।
ਬਿਲਕੁਲ ਬਿਲਕੁਲ ਪੇਜ ਤੋਰੀ ਗਈ ਹੈ ਵੈਸੇ।
ਇਹਦਾ ਬੰਦਾ ਭੈੜਾ ਜਿਹਾ ਲੱਗਦਾ।
ਸੋ ਲਾਈਵ ਤਸਵੀਰਾਂ ਤੁਸੀਂ ਜਲੰਧਰ ਦੇਖ ਸਕਦੇ ਹੋ। ਮੌਕੇ ਤੇ ਲੜਕੀ ਵੱਲੋਂ ਹੰਗਾਮਾ ਵੀ ਕਾਫੀ ਕੀਤਾ ਗਿਆ। ਮੌਕੇ ਦੇ ਨਾਲ ਮੁਲਾਜ਼ਮ ਬੈਠਾ ਸੀਗਾ ਜੀਆਰਪੀ ਦਾ। ਸੋ ਲੜਕੀ ਵੱਲੋਂ ਕਾਫੀ ਧੌਂਸ ਦਿਖਾਈ ਗਈ ਅਫਸਰਸ਼ਾਹੀ ਦੀ। ਸੋ ਜਲੰਧਰ ਦੀਆਂ ਤਸਵੀਰਾਂ ਨੇ। ਸੋ ਸਰ, ਇੱਥੇ ਬਾਕੀ ਵੀ ਗੱਡੀਆਂ ਲੱਗੀਆਂ ਉਹਨਾਂ ਚੈਕਿੰਗ ਕਰਨਾ ਤੁਹਾਡਾ ਫਰਜ਼ ਹੈ, ਹਨਾ?
ਚੈਕਿੰਗ ਕਰੀ ਦੀ ਆ ਹੁਣ।
ਹਨਾ?
ਕਹਿੰਦਾ ਮੁਲਾਜ਼ਮ ਸਾਹਿਬ ਦੱਸਦੇ ਪਏ ਵੀ ਮੇਰੇ
ਨਹੀਂ, ਭਾਵੇਂ ਰਿਲੇਟਿਵ ਹੋਵੇ, ਇਹ ਗੱਡੀ ਕੋਈ ਚੈੱਕ ਕੀਤੀ ਕੋਈ ਐਡਾ ਵੱਡਾ ਮੈਟਰ ਨਹੀਂ, ਹਨਾ? ਜੋ ਲੜਕੀ ਬਣਾ ਰਹੀ ਸੀਗੀ।
ਫਰਜ਼ ਆ, ਆਪਾਂ ਚੈੱਕ ਕਰਨਾ।
ਬਿਲਕੁਲ।
ਹੁਣ ਯਾਰ।